ਬਸ justice for sidhu moosewala, ਇਨਸਾਫ ਹੀ ਮੰਗਦੇ ਆ ਜੀ। ਅੱਜ ਮੈਨੂੰ ਇੱਕ ਵੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ ਚੀਰ ਗਈ। ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ, ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ, ਪਰ ਮੈਂ ਆਪਦੇ ਪੁੱਤ ਨੂੰ ਇਨਸਾਫ ਲੈ ਕੇ ਰਹੂੰਗਾ। ਐਦੋਂ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ ਹੋ- ਅੱਜ ਦੇ ਇਸ ਬਰਸੀ ਤੇ ਹੋ ਨਹੀਂ ਸਕਦਾ। ਇੱਕ ਜਦੋਂ ਮਾਂ-ਬਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੀਲ ਕਰੀ ਜਾਵੇ, ਅਸੀਂ ਹੋ ਲਾਂਗੇ, ਪਰ ਅਸੀਂ ਆਪਦੇ ਪੁੱਤ ਦਾ ਇਨਸਾਫ ਲੈ ਕੇ ਰਵਾਂਗੇ, ਐਦੋਂ ਗਾਹਾਂ ਤੇ ਕੋਈ ਗੱਲ ਹੋ ਹੀ ਨਹੀਂ ਸਕਦੀ।
ਛੋਟੇ ਸ਼ੁਭ ਨੂੰ ਮਿਲੇ ਹੋ ਤੁਸੀਂ, ਕਿਸ ਤਰੀਕੇ ਨਾਲ ਦੇਖਦੇ ਹੋ? ਬਿਲਕੁਲ ਹੂਬਹੂ ਸਿੱਧੂ ਦੀ ਕਾਪੀ ਲੱਗ।
ਲੰਮੀਆਂ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ, ਸਿੱਧੂ ਵਾਂਗੂ ਤਰੱਕੀ ਜ਼ਰੂਰ ਕਰੇ, ਪਰ ਉਹ ਤੇ ਬੁਰਾ ਸਾਇਆ ਕੋਈ ਨਾ ਪਵੇ, ਹਰ ਤਕਲੀਫ ਤੋਂ ਬਚ ਕੇ ਰਹੇ।
ਇਨਸਾਫ 'ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ 'ਚ?
ਆਹੀ ਕਾਰਨ ਲਈ ਤਾਂ ਸਾਰੇ ਇਕੱਠੇ ਹੁੰਦੇ ਆ ਵੀ ਕੀ ਰੀਜ਼ਨ ਹੈ, ਕੀ ਕਾਰਨ ਹੈ। ਇਹੀ ਕਾਰਨ ਤਾਂ ਸਮਝ ਨਹੀਂ ਆਇਆ ਹਨਾ। ਇਹੀ ਕਾਰਨ ਜਿੱਦਣ ਸਮਝ ਆ ਗਿਆ, ਉਦਣ ਇਨਸਾਫ ਮਿਲ ਜੂਗਾ।
ਬੜੀ ਲੋਕਾਂ ਤੇ ਛਵੀ ਛੱਡ ਕੇ ਗਿਆ, ਡਾਊਨ ਟੂ ਅਰਥ ਸੀ, ਮਿੱਟੀ ਨਾਲ ਜੋੜ ਗਿਆ ਛੋਟੇ ਛੋਟੇ ਬੱਚਿਆਂ ਨੂੰ, ਕਿਵੇਂ ਦੇਖਦੇ ਹੋ?
ਬਥੇਰਿਆਂ ਨੂੰ ਰੋਟੀ ਪਾ ਗਿਆ ਜੀ। ਬਹੁਤ ਜਿਹੜਾ ਸਭ ਤੋਂ ਵਧੀਆ ਕੰਮ ਹੈ, ਆਪਾਂ ਕਹਿੰਦੇ ਹੁੰਦੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ, ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ। ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ, ਉਹਦੇ ਮਗਰ ਹਜ਼ਾਰ ਜਣੇ ਨੇ, ਪਤਾ ਨਹੀਂ ਕਿੰਨਿਆਂ ਨੂੰ, ਕਿੰਨਿਆਂ ਦਾ ਉਹ ਭਲਾ ਕਰ ਗਿਆ।
ਓਕੇ।
ਅ, ਬਸ ਅ, ਬਾਪੂ ਜੀ ਨੂੰ ਮਿਲ ਕੇ ਆਏ ਆ। ਅੱਛਾ। ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ। ਠੀਕ ਹੈ। ਸੋ ਜਿਹੜਾ ਛੋਟਾ ਬੱਚਾ, ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰੱਖੇ।
ਤਾਂ ਦੇਵ ਜੀ, ਕੀ ਕਹੋਗੇ?
Thank you ਜੀ।
ਲ- ਅੱਜ ਅ, ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਹੁਣ ਘੱਟ ਆਏ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਹੁੰਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ, ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ, ਵਾਹਿਗੁਰੂ ਦੇ ਇੱਥੇ ਸ਼ਰਧਾਂਜਲੀ ਦੇਣ ਆਉਂਦਾ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਇਨਸਾਫ ਮਿਲੇ?
ਦੇਖੋ, ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ ਹੈ।
ਬਾਈ ਜੀ, ਡਾਕੂਆਂ ਦੇ ਮੁੰਡੇ ਤਿੰਨ ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ ਰੌਣਕਾਂ ਲੱਗ।
Thank you. ਉਹ ਅਸੀਂ ਅਸੀਂ tribute ਦਿੱਤਾ ਜੀ ਬਾਈ ਨੂੰ ਕਿ ਐਨ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ tribute ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ ਦੋ ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ ਨਾਲ ਜੁੜਿਆ ਹੋਇਆ ਸੀਗਾ, ਤਾਂ ਦੋ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ। That time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ tribute ਦਿੱਤਾ ਜੀ। ਵਾਹਿਗੁਰੂ।
ਸਾਰੇ ਆਪਦੇ ਸਮਰਥਕਾਂ ਨੂੰ ਇਕੱਠੇ ਕਰਕੇ ਜਿਸ ਜਿਹਦੇ ਵੀ ਨਾਲ ਮਰਜ਼ੀ ਧੱਕਾ ਹੋਵੇ, ਉਹਦੀ ਆਵਾਜ਼ ਬਣਨਾ ਮੇਰਾ
ਬਾਬੂ, ਦੋ ਹਜ਼ਾਰ ਸਤਾਈ ਚੋਣਾਂ ਲੜਨ ਦਾ ਲੜਨ ਲੜਨ ਦਾ ਐਲਾਨ ਕੀਤਾ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਬੇਟਾ, ਉਹ ਤਾਂ ਹਾਲੇ ਸਮਾਂ ਪਿਆ, ਪਰ ਐਲਾਨ ਹੈਗਾ ਤੇ ਉਹ ਇਸ ਫੀਲਡ ਦੇ ਵਿੱਚ ਫਿਰਦੇ ਤਾਂ ਆਜ਼ਾਦ ਤੌਰ ਤੇ ਇਲੈਕਸ਼ਨ ਲੜਾਂਗੇ।
ਬਾਪੂ ਜੀ, ਕੀ ਕਾਰਨ ਮੰਨਦੇ ਹੋ ਜਿਹੜਾ ਅੱਡਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ, ਕਾਰਨ ਕੀ ਮੰਨਦੇ ਹੋ ਤੁਸੀਂ ਕਿ ਇਨਸਾਫ ਕਿਉਂ ਨਹੀਂ ਮਿਲ ਰਿਹਾ?
ਕਾਰਨ ਮੰਨਦਾ ਜੀ, ਸਰਕਾਰ, ਕੁਛ ਪੋਲੀਟੀਸ਼ੀਅਨ, ਕੁਛ ਅਫਸਰ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ।
ਇਹ ਇੱਕ ਬਹੁਤ ਵੱਡਾ ਨੈਕਸਸ ਹੈ, ਉੱਪਰ ਹੱਥ ਨਹੀਂ ਪੈਂਦਾ। ਤੁਸੀਂ ਦੇਖਿਓਗੇ ਜਿਵੇਂ ਚਿੱਟੇ ਵਾਲੀ ਕੁੜੀ ਹੈ ਵਿਚਾਰੀ, ਉਹ ਕੱਲੀ, ਉਹ ਤੇ ਉਹ ਤੇ ਕਾਹਤੋਂ ਕਾ- ਕਾਮਰਾ ਕਸਿਆ? ਉਹ ਕਾਂਸਟੇਬਲ ਹੈ। ਜਿਹੜੀਆਂ ਵੱਡੀਆਂ ਮੱਛੀਆਂ, ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਇਹ ਗੱਲ ਕਲੀਅਰ ਚਿੱਟੇ ਦਿਨ ਵਰਗੀ ਸਾਫ਼। ਜੇ ਮੈਂ ਤੁਹਾਨੂੰ ਆਪਣੇ ਕੇਸ ਦੇ ਵਿੱਚ ਦੱਸਣਾ ਤਾਂ ਸਾਰਾ ਦਾਲ ਹੀ ਕਾਲੀ ਹੈ। ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਟੀ ਬੋਲਿਆ, ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਮੰਨਿਆ। ਠੀਕ ਹੈ, ਸਾਡੀ ਸਰਕਾਰ ਤਾਂ ਉਹਨੂੰ ਕਹਿੰਦੀ ਉਹ ਤਾਂ ਦੂਜੇ ਮੁਲਕ ਦਾ ਅੱਤਵਾਦੀ ਹੈ, ਪਰ ਮੈਂ ਕਹਿੰਦਾ ਚਲੋ ਫਿਰ ਵੀ ਉਹਦੇ ਚ ਰੱਬ ਵਸਿਆ, ਉਹਨੇ ਸੱਚੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ ਪਹੁੰਚੀ। ਹਥਿਆਰ ਕਿੱਥੋਂ ਆਏ, ਪੈਸਾ ਕਿਵੇਂ ਗਿਆ, ਕਿਹਦੇ ਕੋਲੇ ਗਿਆ, ਕਿਹੜੇ ਵੈਪਨ ਆਏ, ਤਾਂ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ, ਪਰੰਤੂ ਗਵਰਨਮੈਂਟ ਕਰੇਗੀ ਨਹੀਂ।
ਬਾਪੂ ਜੀ, ਇੱਕ ਪਿਛਲੇ ਦਿਨ ਦਿੱਲੀ ਤੋਂ ਇੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ, ਉਹਦੀ ਇੱਕ ਵਾਰੀ ਨਿਊਜ਼ ਆਈ, ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਵੀ ਕਿੱਥੇ ਰੱਖਿਆ ਸਰਕਾਰ ਨੇ, ਕਿੱਧਰ ਗਿਆ ਉਹ ਜੀਵਨ ਜੋਤ।
ਤੁਸੀਂ ਦੇਖੋ, ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ, ਬਾਈ ਨੇਮ ਕੀਤਾ।
ਜੀ।
ਜਿਹੜਾ ਜੀਵਨ ਜੋਤ ਉੱਥੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ, ਉਹਨੂੰ ਅਰੈਸਟ ਕੀਤਾ ਕਿਹੜਾ ਏਅਰਪੋਰਟ ਅਥਾਰਟੀ ਨੇ, ਪਰੰਤੂ ਫਿਰ ਵੀ ਛੱਡਤਾ, ਜਦ ਕਿ ਉਹਦਾ ਐਫ ਆਈ ਆਰ ਦੇ ਵਿੱਚ ਨਾਂ ਹੈ।
ਜੀ। ਜੀ। ਜੀ।
ਉਹ ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ, ਕਦੋਂ ਉਹਦੀ ਐਲ ਓ ਸੀ ਹਟਾਤੀ, ਚੌਵੀ ਘੰਟੇ ਤੇ ਬਾਹਰ ਕੱਢਤਾ।
ਜੀ।
ਮਤਲਬ ਗਵਰਨਮੈਂਟ ਸਿੱਧੇ ਤੌਰ ਦੇ ਉੱਤੇ, ਖਾਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਰਹੀ ਹੈ।
ਜੀ, ਚਲ ਜੀ। ਬਾਪੂ ਜੀ, ਇੱਕ ਚੜ੍ਹਾਈ ਤਾਂ ਮੰਨਦੇ ਹਾਂ, ਤੇ ਹੋਰ ਕੀ ਕਾਰਨ ਹਜੇ ਤੱਕ ਤੁਹਾਨੂੰ ਪਤਾ ਲੱਗਿਆ ਵੀ ਤਿੰਨਾਂ ਸਾਲਾਂ ਦੇ ਵਿੱਚ ਕਾਰਨ ਕੀ ਨਿਕਲਿਆ? ਚਲੋ ਚੜ੍ਹਾਈ ਤਾਂ ਆਪਾਂ ਮੰਨਦੇ ਹਾਂ, ਹੋਰ ਕੀ ਕਾਰਨ ਮੂਹਰੇ ਨਿਕਲ ਕੇ ਸਾਹਮਣੇ ਆਇਆ?
ਕਾਰਨ ਤਾਂ ਜੀ ਦੇਖੋ ਕਈ ਨੇ। ਹੁਣ ਮੈਂ ਇਹਦਾ ਕੇਸ ਜਿਹੜਾ ਅਦਾਲਤ ਦੇ ਵਿੱਚ ਬੜੀ ਨਾਜ਼ੁਕ ਮੋੜ ਤੇ, ਮੈਂ ਬਹੁਤੀਆਂ ਗੱਲਾਂ ਤੁਹਾਨੂੰ ਨਹੀਂ ਦੱਸ ਨਹੀਂ ਕਰ ਸਕਦੇ। ਇਹ ਅੰਦਰਲੀਆਂ ਗੱਲਾਂ ਹੁੰਦੀਆਂ ਨੇ, ਥੋੜਾ ਜਿਹਾ ਸਮਾਂ ਦਿਓ, ਮੈਂ ਜਦ ਆਪਾਂ ਦੁਬਾਰਾ ਕਿਤੇ ਅਗਲੀ ਪੇ।